ਤਬ ਬੀਤੀ ਦਿਨੀ ਬਟਿੰਡਾ ਦੇ ਮੋੜ ਕਲਾ ਪਿੰਡ ਦੇ ਵਿੱਚ ਟਰੱਕ ਯੂਨੀਅਨ ਦੀ ਬੈਕਸਾਈਡ ਦੀਵਾਰਾਂ ਉੱਤੇ ਲਿਖਿਆ ਗਿਆ ਸੀ ਕਿ ਇੱਥੇ ਚਟਾ ਸ਼ਰਿਆਂ ਵਿਕਦਾ ਹੈ ਇਸੇ ਇਲਾਕੇ ਦੇ ਵਿੱਚ ਨਸ਼ੀ ਕਰਨ ਕਿੰਨੀਆਂ ਹੀ ਮੌਤਾਂ ਹੋ ਚੁੱਕੀਆਂ ਨੇ ਤੇ ਮੌਤ ਤੋਂ ਬਾਅਦ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਸੀ ਜਿਸ ਤੋਂ ਬਾਅਦ ਪੁਲਿਸ ਵੀ ਹਰਕਤ ਦੇ ਵਿੱਚ ਚੱਈ ਅਤੇ ਕਈਆਂ ਨੂੰ ਹਿਰਾਸਤ ਦੇ ਵਿੱਚ ਵੀ ਲਿੱਤਾ ਗਿਆ ਤਾਂ ਹੁਣ ਇਸ ਮਾਮਲੇ ਤੋਂ ਬਾਅਦ ਮੋੜ ਕਲਾ ਪਿੰਡ ਦੇ ਵਿੱਚ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਐਡੀ ਦੇ ਸਾਬਕਾ ਟਿਪਟੀ ਡਾਇਰੈਕਟਰ ਨਿਰੰજન ਸਿੰਘ ਪਹੁੰਚੇ ਨੇ ਪਿੰਡ ਦਾ ਦौरा ਕਰਦਿਆਂ ਹੋਇਆ ਪਿੰਡ ਦੇ ਲੋਕਾਂ ਦੇ ਨਾਲ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੇ ਦੁੱਖ ਨੂੰ ਸੁਣਿਆ ਗਿਆ ਇਸ ਦੌਰਾਨ ਨਿਰੰજન ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਨ ਦੌਰਾਨ ਕਿਹਾ ਕਿ ਜਦੋਂ ਤੱਕ ਪੁਲਿਸ ਨਸ਼ੇੜੀ ਲੋਕਾਂ ਅਤੇ ਨਾਲ ਹੀ ਸਿਆਸੀ ਆਗੂਆਂ ਦਾ ਨੈਕਸਸ ਜਿਹੜਾ ਉਹ ਨਹੀਂ ਟੁੱਟਦਾ ਇਸੇ ਤਰ੍ਹਾਂ ਛੁੜਾ ਨਸ਼ਾ ਉੱਚਾ ਲਦਾ ਰਹੇਗਾ ਨਸ਼ਾ ਖਤਮ ਨਹੀਂ ਹੋ ਸਕੇਗਾ ਇਸੇ ਦੌਰਾਨ ਫੋੜ ਕਿਹੜੇ ਸਵਾਲ ਖੜੇ ਕਰਦੇ ਨਜ਼ਰ ਆਏ ਸੁਣਦੇ ਮੋਰਮੰਦੀ ਆਇਆ ਉਹ ਦੱਸੋ ਜੀ ਮੈਨੂੰ ਰਿਪੋਰਟ ਮਿਲੀ ਸੀ ਕਿ ਇੱਥੇ ਡਰਗ ਨਾਲ ਮੌਤਾਂ ਹੋ ਰਹੀਆਂ ਆ ਰਿਪੋਰਟ ਸੀ ਕਿ ਕਿ ਦੋ ਤਿੰਨ ਮੌਤਾਂ ਹੋਈਆਂ ਰੀਸੈਂਟ ਦੇ ਵਿੱਚ ਰੀਸੈਂਟ ਟਾਈਮ ਦੇ ਇਹ ਉਸ ਤੋਂ ਇਲਾਵਾ ਮਾਨਯੋਗ ਹਾਈ ਕੋਰਟ ਨੇ ਵੀ ਇਹ ਸੰਗਿਆਨ ਲਿਆ ਇਸ ਕ੍ਰਾਈਮ ਦਾ ਪਰ ਮੈਨੂੰ ਇੱਥੇ ਆ ਕੇ ਪਤਾ ਲੱਗਾ ਕਿ ਨਾ ਤਾਂ ਸਰਕਾਰ ਨੇ ਇੱਥੇ ਕੋਈ ਪ੍ਰੈਜੈਂਸ ਦਿਖਾਈ ਇਹਨਾਂ ਕੋਲ ਆਏ ਨਹੀਂ ਨਾ ਕੋਈ ਪੁਲਿਸ ਦੀ ਪ੍ਰੈਜੈਂਸ ਹੈ ਇਹ ਵਿਚਾਰੇ ਇਹਨਾਂ ਦਾ ਬੰਦਾ ਚਲਾ ਗਿਆ ਇਹਨਾਂ ਨੂੰ ਕਮਸੇ ਕਮ ਇਹਨਾਂ ਦੀ ਮਦਦ ਵੀ ਹੋਣੀ ਚਾਹੀਦੀ ਹੈ ਪਰ ਪਿਛਲੇ 1 ਸਾਲ ਤੋਂ ਤਕਰੀਬਨ ਮੈਂ ਮਠੰਡਾ ਆ ਰਿਹਾ ਹਾਂ ਕਈ ਪਿੰਡਾਂ 'ਚ ਇੱਥੇ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਮੈਨੂੰ ਲੱਗਦਾ ਜਾਂ ਤਾਂ ਉਹ ਉਹਨਾਂ ਦਾ ਨੈਕਸਸ ਹੈ ਜਾਂ ਮਿਲੇ ਹੋਏ ਨੇ ਜਾਂ ਉਹ ਉਹ ਇਸ ਨੋ ਕ੍ਰਾਈਮ ਨੂੰ ਕੋਈ ਜ਼ਿਆਦਾ ਤਰਜੀਹ ਨਹੀਂ ਦੇ ਰਹੀ ਉਹਦਾ ਰਿਜ਼ਲਟ ਇਹ ਹੋ ਰਿਹਾ ਕਿ ਬੱਚੇ ਸਾਡੇ ਮਰ ਰਹੇ ਚਾਹੇ ਸਰਕਾਰ ਨੇ ਪੰਜਾਬ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਛੇੜਿਆ ਹਾਲਾਂਕਿ ਉਹਦੇ ਰਿਜ਼ਲਟ ਵੀ ਠੀਕ ਨਹੀਂ ਐਸੀ ਕੋਈ ਗੱਲ ਨਹੀਂ ਪਰ ਫਿਰ ਵੀ ਬਠਿੰਡੇ ਨੂੰ ਉਹ ਯੁੱਧ ਨਸ਼ਾ ਵਿਰੁੱਧ ਉਹਨੇ ਬਠਿੰਡੇ ਨੂੰ ਟੱਚ ਨਹੀਂ ਕੀਤਾ ਮੈਨੂੰ ਇਹ ਲੱਗਦਾ ਕਿਉਂਕਿ ਪਹਿਲਾਂ ਡਾਂਸਿੰਗ ਵਾਲਾ ਪਿੰਡ ਦੇ ਵਿੱਚ ਡਰਗ ਵਾਲਿਆਂ ਨੇ 8 9 ਘਰ ਸਾੜ ਤੇ ਅੱਗ ਲਾਈ ਉੱਥੇ ਉਦੋਂ ਵੀ ਕੋਈ ਬੰਦਾ ਫੜਿਆ ਨਹੀਂ ਗਿਆ ਉੱਥੇ ਵੀ ਕੋਈ ਪੋਲਿਟਿਕਲ ਲੋਕ ਸੀ ਜਿਹੜੇ ਉਹਨਾਂ ਨੂੰ ਸਪੋਰਟ ਕਰਦੇ ਸੀ ਇੱਥੇ ਵੀ ਬੜੀ ਸਰਪ੍ਰਾਈਜ਼ਿੰਗ ਚੀਜ਼ ਹੈ ਬੜੀ ਅਜੀਬ ਚੀਜ਼ ਹੈ ਕਿ ਬੱਚਾ ਮਰ ਗਿਆ ਇੱਥੇ ਕਿੰਨੇ ਸਾਲ ਦਾ ਬੱਚਾ ਜੀ 22 ਸਾਲ ਦਾ 23 ਸਾਲ ਦਾ ਬੱਚਾ ਮਰ ਗਿਆ ਸਰਕਾਰ ਇੱਥੇ ਨਹੀਂ ਆਈ ਨਾ ਪਤਾ ਕੀਤਾ ਉਹਨਾਂ ਨੇ ਵੀ ਕੀ ਹੋਇਆ ਕੀ ਨਹੀਂ ਹੋਇਆ ਨਾ ਇਹਨਾਂ ਦੇ ਮਦਦ ਕੀਤੀ ਤੇ ਇਸ ਤਰੀਕੇ ਨਾਲ ਮੇਰੇ ਖਿਆਲ ਲੋਕਾਂ ਦੀ ਜਿਹੜੀ ਬੱਚਾਂ ਦੀ ਜਿਹੜੀ ਹੈਲਥ ਹੈ ਬੱਚਿਆਂ ਦਾ ਲਾਈਫ ਹੈ ਉਹ ਖਤਰੇ 'ਚ ਹੈ ਸਰਕਾਰ ਨੂੰ ਜਾਗਣਾ ਪੈਣਾ ਹੈ ਸਰਕਾਰ ਇਸ ਤਰ੍ਹਾਂ ਨਹੀਂ ਕਹਿ ਸਕਦੀ ਕਿ ਅਸੀਂ ਜੇ ਛੇੜਤਾ ਤੇ ਆਪਣੇ ਆਪ ਨਸ਼ਾ ਖਤਮ ਹੋ ਗਿਆ ਨਸ਼ਾ ਖਤਮ ਨਹੀਂ ਹੋਇਆ ਜਦ ਤੱਕ ਪੁਲਿਸ ਦਾ ਨਸ਼ਾ ਵਾਲਿਆਂ ਦਾ ਤੇ ਪੋਲਿਟਿਕ ਲੋਕਾਂ ਦਾ ਜਿਹੜਾ ਨੈਕਸਸ ਹੈ ਨਹੀਂ ਟੁੱਟੇਗਾ ਤਦ ਤੱਕ ਨਸ਼ਾ ਖਤਮ ਨਹੀਂ ਹੋ ਸਕਦਾ ਤੋ ਇਹ ਬੜੀ ਮੰਦ ਭਾਗੀ ਇਨਸੀਡੈਂਟ ਹੈ ਇੱਕ ਨਹੀਂ ਹੈਗੀ ਹੈ ਹੋਰ ਵੀ ਇਸ ਤਰ੍ਹਾਂ ਇੱਕ ਬਾਰ ਮੈਂ ਪਿੱਛੇ ਗਿਆ ਸੀ ਪਿੰਡ ਕਿਤੇ ਉਸ ਟਾਈਮ ਵੀ ਮੈਂ ਇਹ ਕਿਹਾ ਸੀਗਾ ਵੀ ਤੁਹਾਨੂੰ ਜਾਗਣਾ ਪੈਣਾ ਤੁਹਾਨੂੰ ਐਕਸ਼ਨ ਲੈਣਾ ਪੈਣਾ ਉਸ ਦੇ ਵਿੱਚ ਵੀ ਆ 8-9 ਬੰਦੇ ਘਰ ਸਾੜੇ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਪਰ ਉਹਦਾ ਕੋਈ ਐਕਸ਼ਨ ਨਹੀਂ ਹੋਇਆ ਮੇਨ ਬੰਦੇ ਫੜੇ ਨਹੀਂ ਗਏ ਸੋ ਪੁਲਿਸ ਨੂੰ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ ਆਪਣੀ ਪ੍ਰੈਜੈਂਸ ਦਿਖਾਣੀ ਚਾਹੀਦੀ ਹੈ ਇਹ ਕ੍ਰਾਈਮ ਬੜਾ ਕ੍ਰਾਈਮ ਬੜਾ ਖਤਰਨਾਕ ਹੈ ਇਹ ਡਰੱਗ ਦੇ ਇਨਵੈਸਟੀਗੇਸ਼ਨ ਮੈਂ ਕਰਦਾ ਰਿਹਾ ਐਡੀ ਦੇ ਵਿੱਚ ਕਾਫੀ ਸਾਲ ਮੈਂ ਕੀਤੀਆਂ ਸਜ਼ਾ ਮੈਂ ਕਰਵਾਈਆਂ ਪ੍ਰਾਪਰਟੀਆਂ ਮੈਂ ਜ਼ਬਤ ਕਰਾਈਆਂ ਮਾਨਯੋਗ ਹਾਈ ਕੋਰਟ ਦਾ ਪ੍ਰੋਟੈਕਸ਼ਨ ਰਿਹਾ ਤੇ ਹੁਣ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਪੁਲਿਸ ਪ੍ਰਸ਼ਾਸਨ ਕਮ ਸੇ ਕਮ ਇੱਥੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਫੇਲ ਹੈ ਡਰੱਗ ਦੇ ਜਿਹੜੇ ਲਾਰਡ ਹੈ ਮੈਂ ਕਈ ਪਿੰਡਾਂ ਜਾ ਕੇ ਆਇਆ ਹੁਣ ਵੀ ਦੋ ਪਿੰਡ ਮੈਂ ਵਿਜ਼ਿਟ ਕੀਤੇ ਐ ਰਿਪੋਰਟ ਮਿਲ ਰਹੀਆਂ ਆ ਕਿ ਡਰੱਗ ਵਾਲੇ ਜਿਹੜੇ ਬੰਦੇ ਆ ਈਵਨ ਇਸ ਪਿੰਡ ਦੇ ਵਿੱਚ ਡਰੱਗ ਦੇ ਜਿਹੜੇ ਲਾਰਡਸ ਐ ਜਿਹੜੇ ਮਾਫੀਆ ਐ ਐਕਟਿਵ ਨੇ ਪੁਲਿਸ ਕੋਈ ਉਹਨਾਂ ਦੇ ਖਿਲਾਫ ਐਕਸ਼ਨ ਨਹੀਂ ਲੈ ਰਹੀ ਸੋ ਥਿਸ ਇਜ਼ ਵੈਰੀ ਬੈਡ ਸਰ ਇਹਦੀ ਵਜ੍ਹਾ ਕੀ ਹੈ ਵਾਟ ਇਜ਼ ਦਾ ਰੀਜ਼ਨ ਬਿਹਾਈਂਡ ਦਾ ਨਾ ਟੇਕਿੰਗ ਐਕਸ਼ਨ ਇਸ ਦਾ ਡਰਗ ਫੈਕਟਰ ਵਜ੍ਹਾ ਤਾਂ ਪੁਲਿਸ ਵਾਲਿਆਂ ਨੂੰ ਪੁੱਛੋ ਜੀ ਕਿਉਂਕਿ ਉਹਨਾਂ ਦਾ ਡਿਊਟੀ ਉਹਨਾਂ ਦੀ ਹੈ ਲੋਕਲ ਜਿਹੜਾ ਪੁਲਿਸ ਦਾ ਐਸ ਐਚ ਓ ਹੈ ਉਹਦੀ ਡਿਊਟੀ ਹੈ ਉਸ ਤੋਂ ਬਾਅਦ ਜਿਹੜੇ ਐਸ ਐਸ ਪੀ ਇੱਥੇ ਉਹਨਾਂ ਦੀ ਡਿਊਟੀ ਹੈ ਨਸ਼ਾ ਨਸ਼ੇ ਦਾ ਵਪਾਰ ਨਸ਼ੇ ਦਾ ਜਿਹੜਾ ਟਰੈਫਿਕਿੰਗ ਹੈ ਨਹੀਂ ਹੋਣੀ ਚਾਹੀਦੀ ਜੇ ਹੋ ਰਹੀ ਹੈ ਜ਼ਿੰਮੇਵਾਰੀ ਉਹਨਾਂ ਦੀ ਹੈ ਠੀਕ ਹੈ ਕੀ ਵਜ੍ਹਾ ਹੈ ਹੋ ਉਹਨਾਂ ਨੂੰ ਪਤਾ ਜਾਂ ਤਾਂ ਉਹ ਕੰਮ ਨਹੀਂ ਕਰਦੇ ਸੁੱਤੇ ਹੋਏ ਜਾਂ ਕੋਈ ਹੋ ਕੋਈ ਵਜ੍ਹਾ ਪਰ ਕ੍ਰਾਈਮ ਦੇ ਵਿੱਚ ਕ੍ਰਾਈਮ ਦੇ ਅਗੇਂਸਟ ਐਕਸ਼ਨ ਨਹੀਂ ਲੈਂਦੇ ਫਿਰ ਇਹ ਸੋਚਿਆ ਜਾਏਗਾ ਉਹਨਾਂ ਦੀ ਸਮੂਲੀਅਤ ਉਸ ਵਿੱਚ ਇਹ ਸੋਚਿਆ ਜਾਏਗਾ ਪਬਲਿਕ ਸਫਰ ਨਹੀਂ ਕਰ ਸਕਦੀ ਇਸ ਤਰ੍ਹਾਂ ਦੇ ਅਫਸਰਾਂ ਦੇ ਵਜ੍ਹਾ ਨਾਲ ਜੀ